ਤੁਸੀਂ ਉਹਦਾ ਪਤਾ ਕਰਕੇ ਤੇ ਉੱਥੋਂ ਜੇ ਉਹ ਮੈਡੀਕਲ ਉੱਠ ਗਏ ਤੇ ਮੈਡੀਕਲ ਉੱਠ ਗਏ, ਮਗਰ ਤੁਸੀਂ ਹੁਣੇ ਜਾਓ, ਕਿਉਂਕਿ ਉਹਨਾਂ ਨੂੰ ਲੱਗਿਆ ਨੂੰ ਘੱਟੋ ਘੱਟ ਘੰਟਾ ਹੋ ਗਿਆ, ਜਾਂ ਲੈ ਜਾਓ ਜਾਂ।
ਇਹਨਾਂ ਸਵੇਰ ਦੇ ਟਾਈਮ ਇੱਕ ਇਨਫੋਰਮੇਸ਼ਨ ਆਈ ਸੀ ਵੀ ਪੰਜ ਗਰਾਈ ਲਾਗੇ ਸਦਰ ਕੋਟਕਪੂਰਾ ਥਾਣੇ ਦੇ ਏਰੀਏ ਦੇ ਵਿੱਚ ਇੱਕ ਮੋਟਰਸਾਈਕਲ ਤੇ ਬੱਸ ਦਾ ਐਕਸੀਡੈਂਟ ਹੋਇਆ। ਮੋਟਰਸਾਈਕਲ ਵਾਲੇ ਜਿਹੜੇ ਸੀਗੇ ਉਹ ਮੋਗਾ ਸਾਈਡ ਤੋਂ ਆ ਰਹੇ ਸੀ, ਜਿਹੜੀ ਬੱਸ ਸੀਗੀ ਉਹ ਕੋਟਕਪੂਰਾ ਤੋਂ ਮੋਗਾ ਨੂੰ ਜਾ ਰਹੀ ਸੀ। ਪੰਜ ਗਰਾਈ ਦੇ ਲਾਗੇ ਜਿਹੜਾ ਹੈਗਾ ਐਕਸੀਡੈਂਟ ਹੋਇਆ। ਮੋਟਰਸਾਈਕਲ ਤੇ ਤਿੰਨ ਸਵਾਰ ਸੀਗੇ, ਜਿਹੜੇ ਦੋ ਲੜਕੇ ਦੀ ਤਾਂ ਸਪੌਟ ਤੇ ਹੀ ਡੈਥ ਹੋ ਗਈ ਸੀਗੀ, ਇੱਕ ਲੜਕੇ ਨੂੰ ਜਿਹੜਾ ਹੈਗਾ ਹਸਪੀਟਲ ਲੈ ਕੇ ਗਏ ਸੀ, ਉੱਥੇ ਉਹਨਾਂ ਦੀ ਡੈਥ ਹੋ ਗਈ। ਹੁਣ ਉਹਨਾਂ ਦੇ ਪੇਰੈਂਟਸ ਆ ਚੁੱਕੇ ਹੈਗੇ ਆ, ਉਹਨਾਂ ਦੇ ਬਿਆਨ ਲਿਖ ਕੇ ਜਿਹੜੀ ਅੱਗੇ ਕਾਰਵਾਈ ਕੀਤੀ ਜਾਵੇਗੀ।
ਸਰ, ਕਾਹਦਾ ਕਾਹਦਾ ਹੋਇਆ ਐਕਸੀਡੈਂਟ?
ਬੱਸ ਦਾ ਤਾਂ ਮੋਟਰਸਾਈਕਲ ਦਾ ਹੀ ਹੋਇਆ।
ਐਕਸੀਡੈਂਟ ਇਹ?
ਅੱਜ ਸਵੇਰ ਜਿਹੜਾ ਪੰਜ ਗਰਾਈ ਤੋਂ ਅ, ਕਲਾਂ ਵਿਖੇ ਤਾਂ ਮੋਗਾ ਕੋਟਕਪੂਰਾ ਰੋਡ ਤੇ ਇੱਕ ਐਕਸੀਡੈਂਟ ਹੋਇਆ ਸੀ, ਜਿਸ ਸੰਬੰਧੀ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਕੇ ਜਿਹੜਾ ਪੜਤਾਲ ਕਰ ਰਹੀ ਹੈ ਜੀ।
ਜੀ।